ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ ਤੇ ਨਵੀਂ ਸਵੇਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਨਵੀਂ ਸਵੇਰ 'ਚ ਅੱਜ ਅਸੀਂ ਗੱਲ ਕਰਾਂਗੇ ਪਿਛਲੇ 2 ਦਿਨਾਂ ਤੋਂ ਲਗਾਤਾਰ ਜਿਹੜਾ ਇੱਕ ਵੱਡਾ ਮਸਲਾ ਚੰਡੀਗੜ੍ਹ ਨੂੰ ਲੈ ਕੇ ਭਖਿਆ ਹੋਇਆ ਹੈ ਔਰ ਉਹਦੇ ਤੇ ਸਿਆਸਤ ਲਗਾਤਾਰ ਹੋ ਰਹੀ ਹੈ, ਜਾਂ ਕਹਿ ਲਓ ਕਿ ਇੱਕ ਵਾਦ ਵਿਵਾਦ ਜਾਂ ਪੰਜਾਬ ਦੀ ਅਣਖ ਦਾ ਵੀ ਇੱਕ ਵੱਡਾ ਸਵਾਲ ਹੁਣ ਇਸ ਪੂਰੇ ਮਸਲੇ ਤੇ ਉੱਠਿਆ ਹੋਇਆ। ਪਰ ਇੱਕ ਜਿਹੜਾ ਸਭ ਤੋਂ ਵੱਡਾ ਸਵਾਲ ਜਾਂ ਜਿਹੜੀ ਇੱਕ ਵਿਚਾਰਨਯੋਗ ਗੱਲ ਹੈ, ਉਹ ਹੈ ਕਿ ਆਖਿਰਕਾਰ ਇਸ ਮਸਲੇ ਤੇ ਸੱਚ ਕੌਣ ਬੋਲ ਰਿਹਾ ਹੈ, ਝੂਠ ਕੌਣ ਬੋਲ ਰਿਹਾ ਹੈ, ਇਸ ਪੂਰੇ ਮਸਲੇ ਦੀ ਹਕੀਕਤ ਕੀ ਹੈ ਤੇ ਵਿਖਾਇਆ ਕੀ ਜਾ ਰਿਹਾ ਹੈ। ਇਸ ਪੂਰੇ ਮਸਲੇ ਨੂੰ ਲੈ ਕੇ ਕੇਂਦਰ ਸਰਕਾਰ ਤੇ ਭਾਰਤੀ ਜਨਤਾ ਪਾਰਟੀ ਦਾ ਝੂਠ ਕੀ ਹੈ, ਜਿਹੜਾ ਕਿ ਕਾਗਜ਼ਾਂ ਸਮੇਤ ਫੜਿਆ ਗਿਆ ਹੈ। ਮੈਂ ਕਾਗਜ਼ਾਂ ਸਮੇਤ ਫੜਿਆ ਗਿਆ ਇਸ ਕਰਕੇ ਕਹਿ ਰਿਹਾ ਕਿ ਕੁਝ ਤੱਥ ਅੱਜ ਤੁਹਾਡੇ ਸਾਹਮਣੇ ਰੱਖੂੰਗਾ। ਥੋੜੀ ਜਿਹੀ ਦੇਰ 'ਚ ਇਹ ਸਾਰੀਆਂ ਗੱਲਾਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਤੁਹਾਨੂੰ ਫਿਰ ਸੋਚਣ ਦੀ ਲੋੜ ਨਹੀਂ ਹੈ ਕਿ ਜਿਹੜਾ ਕੱਲ ਤੋਂ ਅਸੀਂ ਇੱਕ ਚਰਚਾ ਸ਼ੁਰੂ ਕਰ ਚੁੱਕੇ ਹਾਂ ਕਿ ਜੀ ਇੱਕ ਵੱਡਾ ਯੂ ਟਰਨ ਕੇਂਦਰ ਸਰਕਾਰ ਨੇ ਲੈ ਲਿਆ ਜੀ, ਬੱਲੇ ਬੱਲੇ ਹੋ ਗਈ ਜੇ, ਹੁਣ ਹੱਕ ਅਸੀਂ ਲੈ ਕੇ ਰਹਾਂਗੇ, ਜਾਂ ਕਹਿ ਲਓ ਕਿ ਸ਼ਾਇਦ ਇਹ ਲੱਗਦਾ ਕਿ ਬਲਾ ਟਲ ਗਈ ਹੈ, ਖਤਰਾ ਟਲ ਗਿਆ, ਪਰ ਉਹ ਅਜੇ ਹੋਇਆ ਨਹੀਂ ਹੈ। ਇਹ ਕਿਉਂ ਨਹੀਂ ਹੋਇਆ ਤੇ ਕਿਹੜਾ ਝੂਠ ਜਿਹੜਾ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਇਸ ਮਸਲੇ ਨੂੰ ਲੈ ਕੇ ਫੜਿਆ ਗਿਆ, ਅੱਜ ਥੋੜੀ ਦੇਰ 'ਚ ਬਸ ਇਹਦੀ ਸਾਰੀ ਕਹਾਣੀ ਤੁਹਾਨੂੰ ਸਮਝਾਉਂਗਾ। ਸਭ ਤੋਂ ਪਹਿਲਾਂ ਗੱਲ ਕਰੂੰਗਾ ਉਸ ਨੋਟੀਫਿਕੇਸ਼ਨ ਕਹਿ ਲਓ ਜਾਂ ਇੱਕ ਗਜ਼ਟ ਕਹਿ ਲਓ, ਜਿਹੜਾ ਕਿ ਜਿਹੜੀ ਬਿਜ਼ਨਸ ਪਾਰਲੀਮੈਂਟ 'ਚ ਹੁੰਦਾ ਹੈ, ਉਹ ਪਾਰਲੀਮੈਂਟ ਦਾ ਬਿਜ਼ਨਸ ਜਦੋਂ ਲਿਸਟਡ ਹੋਇਆ 21 ਤਰੀਕ ਨੂੰ, ਤੇ ਉਹ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਕਿ ਆਖਰਕਾਰ ਕੇਂਦਰ ਸਰਕਾਰ ਇਸ ਕੀ ਪਾਰਲੀਮੈਂਟ ਦੇ ਵਿੱਚ ਜਿਹੜਾ ਕਿ ਵਿੰਟਰ ਸੈਸ਼ਨ ਸ਼ੁਰੂ ਜਾ ਰਿਹਾ, ਉਹਦੇ 'ਚ ਕਰਨ ਕੀ ਕੁਝ ਜਾ ਰਹੀ ਹੈ। ਉਹਦੇ 'ਚ ਇੱਕ ਆਈਟਮ ਨੰਬਰ ਜਿਹੜਾ ਪਾਇਆ ਗਿਆ, ਉਹ ਬੜੇ ਖੁੱਲੇ ਤੌਰ ਤੇ ਮੈਂ 9 ਨੰਬਰ ਜਿਹੜਾ ਆਈਟਮ ਨੰਬਰ ਸੀ, ਦਾ ਕਨਸਟੀਟਿਊਸ਼ਨ 131st amendment bill 2025। ਥੋੜਾ ਜਿਹਾ ਇੱਕ ਵਾਰੀ ਪਹਿਲੇ ਇਹਨੂੰ ਸਮਝੋ ਹੈ ਕੀ, ਮੈਂ ਫਿਰ ਅੱਗੇ ਚੱਲੂੰਗਾ ਇੱਕ ਇੱਕ ਕਰਕੇ। ਇਹ ਸਕਰੀਨ ਤੇ ਚੱਲ ਵੀ ਰਿਹਾ ਤੁਹਾਡੇ ਸਾਹਮਣੇ। ਉਹਦੇ 'ਚ ਕੀ ਲਿਖਿਆ ਹੈ? To include the Union Territory of Chandigarh in Article 240 of the Constitution of India in alignment with other union territories without legislatures, namely Andaman Nicobar, Lakshadweep, Dadra Nagar Haveli and Daman Diu and Puducherry. ਇਹ ਬੇਸਿਕਲੀ ਹੈ ਕਿ ਜਿਹੜੇ ਯੂਟੀ ਦੇ ਵਿੱਚ ਵਿਧਾਨ ਸਭਾ ਨਹੀਂ ਹੈ, ਜਿੱਥੇ ਇਲੈਕਸ਼ਨ ਨਹੀਂ ਹੁੰਦੇ, ਜਿੱਥੇ ਕਿਸੇ ਤਰ੍ਹਾਂ ਦਾ ਕੋਈ ਵਿਧਾਇਕ ਨਹੀਂ ਹੁੰਦਾ, ਉਹਨਾਂ ਦੇ ਵਿੱਚ ਕੇਂਦਰ ਦੇ ਰੂਲਸ ਲਾਗੂ ਕੀਤੇ ਜਾਣ ਆਰਟੀਕਲ 240 ਦੇ ਥਰੂ, ਯਾਨੀ ਕਿ ਉਹ ਸਿੱਧੇ ਤੌਰ ਤੇ ਰਾਸ਼ਟਰਪਤੀ ਦੇ ਅੰਡਰ ਆ ਜਾਂਦੇ ਆ। ਉੱਥੇ ਫਿਰ ਜਿਹੜਾ ਹੈਗਾ ਗਵਰਨਰ ਨਹੀਂ ਲੱਗਦਾ ਜਾਂ ਐਡਮਿਨਿਸਟ੍ਰੇਟਰ ਜਿਹੜਾ ਹੁੰਦਾ ਉਹ ਐਲਜੀ ਹੁੰਦਾ। ਸੋ ਇਹ ਕਰਨ ਦੀ ਤਿਆਰੀ ਸੀ। ਹੁਣ ਭਾਵੇਂ ਕਿ ਚਿੱਠੀਆਂ ਪੱਤਰੀਆਂ ਬਹੁਤ ਆਈਆਂ ਨੇ, ਜਿਸ ਤੋਂ ਬਾਅਦ ਇਹ ਕਿਹਾ ਗਿਆ, ਵਿਵਾਦ ਹੋਇਆ ਔਰ ਉਸ ਤੋਂ ਬਾਅਦ ਕਿ ਜੀ ਯੂ ਟਰਨ ਲੈ ਲਿਆ। ਪਰ ਮੈਂ ਇਹਦੇ 'ਚ ਇੱਕ ਗੱਲ ਤੁਹਾਨੂੰ ਦੱਸਾਂ, ਇਹਦੇ 'ਚ ਅਖੀਰ 'ਚ ਜਾਓ ਤੁਸੀਂ, ਇਹਦੇ ਸਾਹਮਣੇ ਲਿਖਿਆ ਹੈ "for introduction, consideration and passing", ਯਾਨੀ ਕਿ ਜਿਹੜਾ ਬਿੱਲ ਕੇਂਦਰ ਦੀ ਸਰਕਾਰ ਲੈ ਕੇ ਆ ਰਹੀ ਸੀ, ਉਹਦੇ 'ਚ ਬੜਾ ਕਲੀਅਰ ਲਿਖਿਆ ਹੈ ਕਿ ਇਹ ਬਿੱਲ ਅੱਜ ਹੀ ਇਹਦਾ ਖਰੜਾ ਹੈ, ਇਸ ਮਸਲੇ ਨੂੰ ਲੈ ਕੇ ਬਿੱਲ ਹੈ, ਐਂਡ ਫॉर ਇੰਟਰੋਡਕਸ਼ਨ, ਯਾਨੀ ਕਿ ਪੇਸ਼ ਕੀਤਾ ਜਾਏਗਾ, ਫॉर ਕੰਸੀਡਰੇਸ਼ਨ, ਇਹਦੇ ਤੇ ਬਹਿਸ ਹੋਏਗੀ। ਫਿਰ ਇਹਨੂੰ ਕੰਸੀਡਰੇਸ਼ਨ ਲਈ, ਮਤਲਬ ਬਹਿਸ, ਜੇ ਕਿਸੇ ਚੀਜ਼ ਨੂੰ ਮਨਵਾਉਣਾ ਹੈ ਤੇ ਉਹਦੇ ਤੇ ਬਹਿਸ ਕਰਨੀ ਪੈਂਦੀ ਹੈ ਉੱਥੇ। ਫॉर ਕੰਸੀਡਰੇਸ਼ਨ ਹੋ ਗਿਆ ਕਿ ਉਹਦੇ ਤੇ ਬਹਿਸ ਹੋਏਗੀ ਔਰ ਉਸ ਤੋਂ ਬਾਅਦ ਅਖੀਰ ਚ ਆਂਦਾ ਐਂਡ ਪਾਸਿੰਗ, ਯਾਨੀ ਕਿ ਇਹ ਬਿੱਲ ਪਾਸ ਕਰਨ ਲਈ ਹੀ ਲੈ ਕੇ ਆਇਆ ਜਾ ਰਿਹਾ ਸੀ। ਔਰ ਉਸ ਤੋਂ ਬਾਅਦ ਜਦੋਂ ਵਿਵਾਦ ਸਾਰਾ ਹੋਇਆ, ਜਦੋਂ ਇਸ ਮਸਲੇ ਤੇ ਬਹੁਤ ਸਾਰਾ ਦੀ ਸਿਆਸਤ ਹੋਈ, ਉਸ ਤੋਂ ਬਾਅਦ ਇੱਕ ਪ੍ਰੈਸ ਨੋਟ ਕਹਿ ਲਓ ਜਾਂ ਇੱਕ ਬਿਆਨ ਜਿਹੜਾ ਜਾਰੀ ਕੀਤਾ ਗਿਆ, ਹੁਣ ਮੈਂ ਉਹਦੇ ਤੇ ਆਉਣਾ। ਉਸ ਤੋਂ ਬਾਅਦ ਤੁਹਾਨੂੰ ਸਾਰੀ ਕਹਾਣੀ ਸਮਝਾਉਂਗਾ ਇਹ ਹੋ ਕਿਉਂ ਰਿਹਾ। संघ राज्य क्षेत्र चंडीगढ़ के लिए सिर्फ केंद्र सरकार द्वारा कानून बनाने की प्रक्रिया को सरल बनाने का प्रस्ताव अभी केंद्र सरकार के स्तर पर विचाराधीन है। ਪਹਿਲਾ ਝੂਠ, ਖੁੱਲੇ ਸ਼ਬਦਾਂ 'ਚ ਕਹਿ ਰਿਹਾ, ਪਹਿਲਾ ਝੂਠ। ਇਹ ਕਿਉਂ ਹੈ, ਮੈਂ ਇਹਦੇ ਤੇ ਹੁਣ ਗੱਲ ਕਰੂੰਗਾ। ਅਗਲੀ ਗੱਲ ਕਰਨੇ ਆ। अभी केंद्र सरकार के स्तर पर विचाराधीन है। इस प्रस्ताव पर कोई अंतिम निर्णय नहीं लिया गया है। इस प्रस्ताव में किसी भी तरह से चंडीगढ़ की शासन प्रशासन की व्यवस्था से या चंडीगढ़ के साथ पंजाब या हरियाणा के परंपरागत संबंधों को परिवर्तित करने की कोई बात नहीं है। ਦੂਜਾ ਝੂਠ। ਹੁਣ ਤੀਜੇ ਝੂਠ ਤੇ ਆਉਂਦੇ ਹਾਂ। चंडीगढ़ के हितों को ध्यान में रखते हुए सभी हित धारकों से पर्याप्त विचार विमर्श के बाद ही उचित निर्णय लिया जाएगा। इस विषय पर चिंता की आवश्यकता नहीं है। ਤੀਜਾ ਝੂਠ। ਉਸ ਤੋਂ ਬਾਅਦ, आने वाले संसद के शीतकालीन सत्र में इस आशय का कोई बिल प्रस्तुत करने की केंद्र सरकार की कोई मंशा नहीं है। ਚੌਥਾ ਝੂਠ। ਯਾਨੀ ਕਿ ਆਪਣੇ ਇੱਕ ਝੂਠ ਨੂੰ ਛੁਪਾਉਣ ਦੇ ਲਈ ਕੇਂਦਰ ਦੀ ਭਾਜਪਾ ਸਰਕਾਰ ਨੇ ਚਾਰ ਝੂਠ ਬੋਲੇ ਆ। ਪਹਿਲੇ ਮੈਂ ਹੁਣ ਇਹਨਾਂ ਚਾਰਾਂ ਦੀ ਗੱਲ ਕਰੂੰਗਾ। ਪਹਿਲੀ ਗੱਲ ਹੈ कि संघ राज्य क्षेत्र चंडीगढ़ के लिए सिर्फ केंद्र सरकार द्वारा कानून बनाने की प्रक्रिया को सरल बनाने के प्रस्ताव अभी केंद्र सरकार के स्तर पर विचाराधीन है। इस पर कोई निर्णय अभी अंतिम नहीं लिया गया। ਜਦੋਂ ਵੀ ਕੋਈ ਬਿੱਲ ਪਾਰਲੀਮੈਂਟ ਚ ਆਉਂਦਾ, ਠੀਕ ਉਸੇ ਤਰ੍ਹਾਂ ਜਦੋਂ ਕਿ ਕੋਈ ਬਿੱਲ ਵਿਧਾਨ ਸਭਾ ਦੇ ਵਿੱਚ ਆਉਂਦਾ, ਉਸ ਤੋਂ ਪਹਿਲਾਂ ਉਹਨੂੰ ਕੈਬਨਿਟ ਦੇ ਵਿੱਚ ਪਾਸ ਕੀਤਾ ਜਾਂਦਾ। ਕੀ ਇਹ ਬਿੱਲ ਕੈਬਨਿਟ ਚ ਪਾਸ ਨਹੀਂ ਹੋਇਆ? ਔਰ ਜੇ ਕੈਬਨਿਟ ਚ ਪਾਸ ਹੋਇਆ, ਤੇ ਇਹ ਗੱਲ ਕਿਵੇਂ ਕਹੀ ਜਾ ਸਕਦੀ ਹੈ ਕਿ ਕੇਂਦਰ ਸਰਕਾਰ ਦੀ ਇਸ ਬਿੱਲ ਨੂੰ ਪੇਸ਼ ਕਰਨ ਦੀ ਕੋਈ ਮਨਸ਼ਾ ਨਹੀਂ ਹੈ ਇਸ ਸੈਸ਼ਨ 'ਚ? ਯਾਨੀ ਕਿ ਸਿੱਧਾ ਝੂਠ ਹੈ। ਹੁਣ ਇਹ ਕਹਿ ਲਓ ਕਿ ਵਿਰੋਧ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜੀ ਮੁਸ਼ਕਿਲ ਬੜੀ ਹੋ ਜਾਣੀ ਹੈ, ਤੇ ਹੁਣ ਇਹ ਕਹਿ ਦਿੱਤਾ ਗਿਆ ਕਿ ਫਿਲਹਾਲ ਇਸ ਸੈਸ਼ਨ ਦੇ ਵਿੱਚ, ਯਾਨੀ ਅੱਗੇ ਤੁਸੀਂ ਲੈ ਕੇ ਆਓਗੇ, ਯਾਨੀ ਤੁਹਾਡੇ ਦਿਲ 'ਚ ਚੋਰ ਹੈ, ਯਾਨੀ ਕਿ ਇਸ ਪੂਰੇ ਮਸਲੇ ਨੂੰ ਲੈ ਕੇ ਤੁਹਾਡੀ ਨੀਅਤ ਸਾਫ਼ ਨਹੀਂ ਹੈ ਕਿ ਫਿਲਹਾਲ ਵਿਰੋਧ ਨੂੰ ਵੇਖਦੇ ਹੋਏ ਅਸੀਂ ਇਹ ਕਹਿਤਾ ਕਿ ਫਿਲਹਾਲ ਹਮ ਇਸ ਸੈਸ਼ਨ ਮੇਂ ਨਹੀਂ ਲੇਕਰ ਆ ਰਹੇ ਹਾਂ। ਯਾਨੀ ਕਿ ਪੰਜਾਬ ਦੇ ਹਿੱਤਾਂ ਤੇ ਤਲਵਾਰ ਚਲਾਉਣ ਲਈ, ਪੰਜਾਬ ਦੇ ਹਿੱਤਾਂ ਨੂੰ ਠੱਗਣ ਦੇ ਲਈ ਤੁਹਾਡੀ ਤਿਆਰੀ ਹੈ। ਇੱਕ ਝੂਠ ਇਹ ਫੜਿਆ ਗਿਆ। ਯਾਨੀ ਕਿ ਇਹ ਗੱਲ ਜਿਹੜੀ ਕਹੀ ਜਾ ਰਹੀ ਕਿ ਫਿਲਹਾਲ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈ, ਯਾਨੀ ਫਿਲਹਾਲ, ਇੱਕ ਤੇ ਫਿਲਹਾਲ ਵਰਡ ਸਮਝੋ ਕਿ ਯਾਨੀ ਕਿ ਮਨਸ਼ਾ ਤੇ ਹੈ ਪਰ ਫਿਲਹਾਲ ਨਹੀਂ ਹੈ।
ਪਰ ਜੇ ਮਨਸ਼ਾ ਹੈ ਤੇ ਉਹਨੂੰ ਤੁਸੀਂ ਕੈਬਨਿਟ 'ਚ ਤੇ ਲੈ ਕੇ ਆਏ ਹੋਵੋਗੇ ਨਾ, ਪਾਸ ਤੇ ਕੀਤਾ ਹੋਏਗਾ, ਉਸ ਤੋਂ ਪਹਿਲਾਂ ਤੇ ਲਿਸਟਡ ਹੋ ਨਹੀਂ ਸਕਦਾ। ਜੋ ਗੱਲ ਕੈਬਨਿਟ 'ਚ ਪਾਸ ਹੋ ਗਈ, ਉਸ ਤੋਂ ਬਾਅਦ ਉਹ ਲਿਸਟਡ ਹੋਏਗੀ। ਇਹ ਸੀ ਪਹਿਲਾ ਝੂਠ। ਹੁਣ ਮੈਂ ਦੂਜੇ ਝੂਠ ਤੇ ਆਨਾ। दूजा झूठ है कि इस प्रस्ताव में किसी भी तरह से चंडीगढ़ की शासन प्रशासन की व्यवस्था या चंडीगढ़ के साथ पंजाब या हरियाणा के परंपरागत संबंधों को परिवर्तित करने की कोई बात नहीं है। ਇਹ ਗੱਲ ਹੀ, ਇਹ ਬਿੱਲ ਹੀ ਐਸੇ ਚੀਜ਼ ਦਾ। ਸੈਂਟਰ ਦੇ ਪੇਰੋਲ, ਪੇ ਕਮਿਸ਼ਨ ਪਹਿਲਾਂ ਹੀ ਚੰਡੀਗੜ੍ਹ 'ਚ ਲਾਗੂ ਹੋ ਚੁੱਕੇ ਨੇ, ਜਿਸ ਕਰਕੇ ਲਗਾਤਾਰ ਇਹ ਗੱਲ ਪਿਛਲੇ ਕਈ ਦਿਨਾਂ ਤੋਂ, ਕਈ ਸਾਲਾਂ ਤੋਂ ਹੋ ਰਹੀ ਸੀ ਕਿ ਇਹ ਧੱਕਾ ਹੈ। ਉਦੋਂ ਗ੍ਰਹਿ ਮੰਤਰੀ ਸਾਹਿਬ ਨੇ ਸਟੇਟਮੈਂਟ ਦਿੱਤਾ, ਮੁਲਾਜ਼ਮ ਕਹਿੰਦੇ ਨਹੀਂ ਜੀ, ਸਾਨੂੰ ਤੇ ਬੈਨੀਫਿਟ ਹੈ, ਉਹ ਗੱਲ ਨਿਕਲ ਗਈ। ਪਰ ਕੁੱਲ ਮਿਲਾ ਕੇ ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਇਹਦੇ ਨਾਲ ਪੰਜਾਬ ਚੰਡੀਗੜ੍ਹ ਦੇ ਹਿੱਤ ਕਿਉਂ ਨਹੀਂ ਪੈਣਗੇ? ਜੇ ਗਵਰਨਰ, ਦੇਖੋ, ਜਦੋਂ ਪੰਜਾਬ ਬਣਿਆ ਇਹ ਕਿਹਾ ਗਿਆ ਕਿ ਚੰਡੀਗੜ੍ਹ ਰਾਜਧਾਨੀ ਪੰਜਾਬ ਦੀ ਹੈ। ਜਦੋਂ 66 ਦੀ ਗੱਲ ਹੋਈ, ਉਸ ਤੋਂ ਬਾਅਦ 84, ਇਹ ਕਿਹਾ ਗਿਆ ਕਿ 85 ਤੱਕ, 1985 ਤੱਕ ਹਰਿਆਣਾ ਆਪਣੀ ਬਣਾ ਲਵੇ, ਫਿਰ ਇਹ ਪੰਜਾਬ ਨੂੰ ਦੇ ਦਿੱਤੀ ਜਾਏਗੀ। ਅਨੰਦਪੁਰ ਸਾਹਿਬ ਦਾ ਮਤਾ ਵੀ ਇਸੇ ਗੱਲ ਨੂੰ ਕਹਿੰਦਾ। ਅੱਜ ਤੁਸੀਂ ਜੇ ਇਹ ਗੱਲ ਕਹਿ ਰਹੇ ਹੋ ਕਿ ਜੇ ਐਲਜੀ ਉੱਥੇ ਲੱਗ ਗਿਆ, ਹੁਣ ਤੱਕ ਜਿਹੜਾ ਯੂਟੀ ਚੰਡੀਗੜ੍ਹ ਦਾ ਪ੍ਰਸ਼ਾਸਕ ਹੈ, ਐਡਮਿਨਿਸਟ੍ਰੇਟਰ ਹੈ, ਉਹ ਪੰਜਾਬ ਦਾ ਗਵਰਨਰ ਐਸੇ ਕਰਕੇ ਹੁੰਦਾ ਕਿਉਂਕਿ ਉਹਦੇ ਤੇ ਪੰਜਾਬ ਦਾ ਹੱਕ ਹੈ। ਪਰ ਜੇ ਉਹ ਗਵਰਨਰ ਨਾ ਰਹਿ ਕੇ ਤੁਸੀਂ ਵੱਖ ਤੋਂ ਜਿਹੜਾ ਲੈਫਟੀਨੈਂਟ ਗਵਰਨਰ ਲਾ ਦੋਗੇ, ਐਲਜੀ ਲਾ ਦੋਗੇ, ਤੇ ਫਿਰ ਕਿਹੜੇ ਪੰਜਾਬ ਦੇ ਹੱਕ ਦੀ ਗੱਲ ਰਹਿ ਗਈ? ਯਾਨੀ ਕਿ ਪੰਜਾਬ ਦਾ ਕਸਟੋਡੀਅਨ, ਦੇਖੋ, ਕਸਟੋਡੀਅਨ ਮੁੱਖ ਮੰਤਰੀ ਹੈ, ਪਰ ਇੱਕ ਸੁਪਰੀਮ ਪਾਵਰ ਗਵਰਨਰ ਦੀ ਵੀ ਹੈ। ਜੇ ਗਵਰਨਰ ਫਿਲਹਾਲ ਐਡਮਿਨਿਸਟ੍ਰੇਟਰ ਹੈ ਔਰ ਉਹਨੂੰ ਤੁਸੀਂ ਛੱਡ ਕੇ ਐਲਜੀ ਵੱਖਰਾ ਲਾ ਦੋਗੇ, ਇਹ ਗੱਲ ਮੈਨੂੰ ਯਾਦ ਹੈ 2016 ਚ ਵੀ ਹੋਈ ਸੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੁੰਦੇ ਸੀ, ਪਾਟਲ ਸਾਹਿਬ ਉੱਥੋਂ ਗਵਰਨਰ ਸੀਗੇ ਪੰਜਾਬ ਦੇ। ਜਦੋਂ ਪਾਟਲ ਸਾਹਿਬ ਚੇਂਜ ਹੋਏ ਤੇ ਵੀਪੀ ਬਦਨੌਰ ਆਏ ਸੀ। ਵੀਪੀ ਬਦਨੌਰ ਦੇ ਨਾਲ ਹੀ ਇੱਕ ਹੋਰ ਨਾਮ, I think ਪੀ ਐਂਥਨ ਕਰਕੇ ਕੁਝ ਨਾਮ ਸੀਗਾ, ਕ੍ਰਿਸਚੀਅਨ ਸੀਗੇ, ਉਹਨਾਂ ਨੂੰ ਲਾਤਾ ਗਿਆ ਕਿ ਜੀ ਇਹ ਜਿਹੜੇ ਨੇ ਉਹ ਯੂਟੀ ਚੰਡੀਗੜ੍ਹ ਦੇ ਵੱਖ ਤੋਂ ਐਲਜੀ ਹੋਣਗੇ। ਉਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਵਿਰੋਧ ਕੀਤਾ ਡਟ ਕੇ ਕੇਂਦਰ ਸਰਕਾਰ ਦੇ ਸਾਹਮਣੇ ਔਰ ਫੈਸਲਾ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ। ਮੈਂ ਉਹ ਆਰਟੀਕਲ ਵੀ ਨਾਲ ਲਾ ਦੂੰਗਾ। ਉਦੋਂ ਪੰਜਾਬ ਦੇ ਮੁੱਖ ਮੰਤਰੀ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ, ਜਿਸ ਤੋਂ ਬਾਅਦ ਉਸ ਫੈਸਲੇ ਨੂੰ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪਿਆ ਸੀ, ਇਹੀ ਫੈਸਲਾ। ਪਰ ਅੱਜ ਤੁਸੀਂ ਕਹਿ ਰਹੇ ਹੋ ਕਿ ਇਹਦੇ ਨਾਲ ਪੰਜਾਬ ਦਾ ਜੀ, ਚੰਡੀਗੜ੍ਹ, ਹਰਿਆਣੇ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜਨਾਬ, ਪੂਰਾ ਪੂਰਾ ਲੈਣਾ ਦੇਣਾ। ਅਸੀਂ ਆਪਣੇ ਹੱਕ ਤੁਹਾਨੂੰ ਪਲੇਟ 'ਚ ਪਾ ਕੇ ਦੇ ਰਹੇ ਹਾਂ। ਇਹ ਤੁਹਾਡਾ ਦੂਜਾ ਝੂਠ ਜਿਹੜਾ ਬੇਨਕਾਬ ਆਇਆ। ਸਭ ਤੋਂ ਇੰਟਰਸਟਿੰਗ ਹੈ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਸਰਕਾਰ ਦਾ ਤੀਜਾ ਝੂਠ। ਮੈਂ ਕਿਉਂ ਤੀਜੇ ਝੂਠ ਦੀ ਗੱਲ ਕਰ ਰਿਹਾ? ਉਹ ਹੈ ਕਿ चंडीगढ़ के हितों को ध्यान में रखते हुए सभी हितधारकों से पर्याप्त विचार विमर्श के बाद ही उचित निर्णय लिया जाएगा, इस विषय पर चिंता की आवश्यकता नहीं है। ਚੰਡੀਗੜ੍ਹ ਦੇ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਹਿੱਤਧਾਰਕ, ਹਿੱਤਧਾਰਕ ਯਾਨੀ ਕਿ ਸਟੇਕ ਹੋਲਡਰਸ ਨੇ, ਸਟੇਕ ਹੋਲਡਰਸ ਕੌਣ ਹੈ? ਜਦੋਂ ਅਨੰਦਪੁਰ ਸਾਹਿਬ ਦਾ ਮਤਾ, ਜਦੋਂ ਜਿਹੜਾ 1966 ਵਾਲਾ ਜਦੋਂ ਰੀਆਰਗੇਨਾਈਜੇਸ਼ਨ ਐਕਟ ਕਹਿੰਦਾ ਕਿ ਚੰਡੀਗੜ੍ਹ ਪੰਜਾਬ ਦਾ ਹੈ, ਫਿਰ ਸਟੇਕ ਹੋਲਡਰਸ ਹੋਰ, ਮਤਲਬ ਆਪਾਂ ਆਪ ਹੀ ਸਟੇਕ ਹੋਲਡਰਸ ਬਣਾਤੇ। ਯਾਨੀ ਕਿ ਜੋ ਗੱਲ ਮੈਂ ਤੁਹਾਨੂੰ ਪਿਛਲੇ 3-4 ਦਿਨ ਪਹਿਲਾਂ ਕਹੀ ਸੀ ਕਿ ਦਿੱਲੀ ਵਾਲੀ ਮੀਟਿੰਗ 'ਚ ਬਹੁਤ ਕੁਝ ਹੋਈ ਹੈ ਗੜਬੜ, ਹਿਮਾਚਲ ਨੇ ਚੰਡੀਗੜ੍ਹ ਤੇ ਆਪਣਾ ਦਾਅਵਾ ਕਰਤਾ, ਹਰਿਆਣਾ ਆਪਣੀ ਗੱਲ ਕਰ ਰਿਹਾ ਹੈ, ਯਾਨੀ ਕਿ ਸੈਂਟਰ ਸਰਕਾਰ ਨੇ ਪਰਦੇ ਦੇ ਪਿੱਛੇ ਉਹਨਾਂ ਸਾਰਿਆਂ ਨੂੰ ਸਟੇਕ ਹੋਲਡਰਸ ਬਣਾਤਾ। ਜੇ ਚੰਡੀਗੜ੍ਹ ਪੰਜਾਬ ਦਾ ਹੈ, ਫਿਰ ਕਿਹੜਾ ਸਟੇਕ ਹੋਲਡਰ ਹੈ? ਇਹ ਤੇ ਕੱਲਾ ਪੰਜਾਬ ਦਾ ਹੈ, ਤੁਹਾਨੂੰ ਗੱਲ ਕਰਨ ਦੀ ਇਹਦੇ ਲੋੜ ਹੀ ਨਹੀਂ ਹੈ। ਇੱਕ ਨਵਾਂ ਸ਼ਗੂਫਾ ਹੈ ਤੀਜੇ ਝੂਠ 'ਚ ਛੱਡਿਆ ਹੈ ਕੇਂਦਰ ਦੀ ਸਰਕਾਰ ਨੇ। ਇੱਕ ਇਹ ਤੇ ਗੱਲ ਹੋ ਗਈ ਪੋਲੀਟੀਕਲ। ਹੁਣ ਸਟੇਕ ਹੋਲਡਰਸ ਕੀ ਹੈ? ਕਿ ਕੇਂਦਰ ਸਰਕਾਰ ਚੰਡੀਗੜ੍ਹ ਦੇ ਵਿੱਚ VOTING ਕਰਾਏਗੀ ਇਸ ਮਸਲੇ ਨੂੰ ਲੈ ਕੇ ਕਿ ਚੰਡੀਗੜ੍ਹ ਦੇ ਲੋਕ ਦੱਸਣਗੇ ਕਿ ਕੇਂਦਰ ਕੋਲ ਜਾਣਾ ਚਾਹੀਦਾ, ਯਾਨੀ ਕਿ ਯੂਟੀ ਵਿਦ ਐਲਜੀ ਹੋਣਾ ਚਾਹੀਦਾ ਜਾਂ ਪੰਜਾਬ ਕੋਲ ਹੋਣਾ ਚਾਹੀਦਾ। ਜੇ ਇਹ ਹੁੰਦਾ ਤੇ ਸਭ ਤੋਂ ਵੱਡਾ ਧੱਕਾ ਜਾਂ ਕਹਿ ਲਓ ਕਿ ਪਿਛਲੇ ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਚੱਲੀ ਆ ਰਹੀ ਸਾਜ਼ਿਸ਼ ਹੈ। ਜਦੋਂ 1966 ਚ ਪੰਜਾਬ ਬਣਿਆ, ਦਾ ਰੀਆਰਗੇਨਾਈਜੇਸ਼ਨ ਐਕਟ ਆਫ ਪੰਜਾਬ, ਯਾਨੀ ਕਿ ਜਦੋਂ 66 ਚ ਹੋਂਦ ਚ ਆਇਆ, ਉਦੋਂ ਪੰਜਾਬ ਜਾਂ ਪੰਜਾਬੀ ਕਿੰਨੇ ਸੀ ਚੰਡੀਗੜ੍ਹ 'ਚ ਔਰ ਅੱਜ ਚੰਡੀਗੜ੍ਹ ਦੇ ਹਾਲਾਤ ਕੀ ਨੇ? ਮੈਂ ਕਈ ਪਲੇਟਫਾਰਮ ਤੇ ਇਹ ਚਰਚਾ ਪਹਿਲਾਂ ਵੀ ਕਰ ਚੁੱਕਿਆ ਕਿ ਬਹੁਤੇ ਪੰਜਾਬੀ ਬਾਹਰਲੇ ਮੁਲਕਾਂ 'ਚ ਜਾਣ ਕਰਕੇ ਸਾਡੇ ਪਿੰਡਾਂ ਦੇ ਮੁੰਡੇ, ਸਾਡੇ ਪਿੰਡਾਂ ਦੇ ਨੌਜਵਾਨ ਹੁਣ ਕੰਮ ਲਈ ਚੰਡੀਗੜ੍ਹ ਨਹੀਂ ਆਉਂਦੇ, ਉਹ ਬਾਹਰਲੇ ਮੁਲਕਾਂ 'ਚ ਜਾਣਾ ਪ੍ਰੈਫਰ ਕਰਦੇ ਆ ਤੇ ਚੰਡੀਗੜ੍ਹ 'ਚ ਤੇ ਆਲਰੇਡੀ ਪੰਜਾਬੀ ਰਹਿ ਹੀ ਨਹੀਂ ਗਏ। ਯਾਨੀ ਕਿ ਡੈਮੋਗ੍ਰਾਫੀ ਜਿਹੜੀ ਚੇਂਜ ਕੀਤੀ ਗਈ ਹੈ, ਹਿਮਾਚਲ ਦੇ ਬਹੁਤ ਲੋਕ ਆ ਕੇ ਰਹਿੰਦੇ ਹੈ, ਯੂਪੀ, ਵੈਸਟ ਯੂਪੀ ਵਾਲੇ ਪਾਸਿਓਂ ਬਹੁਤ ਆ ਗਏ ਹੈ। ਮੈਂ ਲਗਾਤਾਰ ਕਈ ਕਈ ਸਾਲਾਂ ਤੋਂ ਸੋਸ਼ੀਓਲੋਜੀ ਨੂੰ, ਇਸ ਚੀਜ਼ ਨੂੰ ਸਟੱਡੀ ਕਰ ਰਿਹਾ ਤੇ ਇਸ ਤੋਂ ਇਲਾਵਾ ਉੱਤਰਾਖੰਡ ਦੇ ਬਹੁਤ ਲੋਕ ਆ ਗਏ ਹੈ। ਯਾਨੀ ਕਿ ਜੇ ਅੱਜ ਤੁਸੀਂ VOTING ਕਰਾਓਗੇ ਤੇ ਇਹਦਾ ਮਤਲਬ ਉਹਨਾਂ ਨੇ ਕਹਿ ਦੇਣਾ, ਇੱਕ ਤੁਸੀਂ ਨਵਾਂ ਸ਼ਗੂਫਾ ਜਾਂ ਨਵਾਂ ਝੂਠ ਛੱਡਿਆ। ਜੇ ਕਰਾਣੀ ਸੀ 1966 ਵੇਲੇ ਕਰਾ ਲੈਂਦੇ, ਉਦੋਂ ਪਤਾ ਲੱਗ ਜਾਂਦਾ ਕੌਣ ਚਾਹੁੰਦਾ ਸੀ। ਪਰ ਮੈਨੂੰ ਲੱਗਦਾ ਇਹਦੀ ਲੋੜ ਨਹੀਂ ਹੈ, ਸਟੇਕ ਹੋਲਡਰਸ ਦਾ ਸ਼ਗੂਫਾ ਛੱਡਣਾ ਨਹੀਂ ਚਾਹੀਦਾ ਸੀ। ਯਾਨੀ ਕਿ ਇੱਕ ਵੱਡੀ ਸਾਜ਼ਿਸ਼ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਇਸ ਪੂਰੇ ਮਸਲੇ ਨੂੰ ਲੈ ਕੇ ਕੇਂਦਰ ਦੀ ਸਰਕਾਰ ਕਰ ਰਹੀ ਹੈ ਕਿ ਜੀ ਸਟੇਕ ਹੋਲਡਰਸ ਨਾਲ ਡਿਸਕਸ ਕਰਾਂਗੇ। ਹੁਣ ਮੈਂ ਚੌਥੇ ਝੂਠ ਤੇ ਆ ਕੇ ਫਿਰ ਤੁਹਾਨੂੰ ਅਖੀਰ 'ਚ ਇੱਕ ਗੱਲ ਬੜੀ ਹੈਰਾਨ ਕਰ ਦੇਣ ਵਾਲੀ ਦੱਸੂੰਗਾ ਇਸ ਪੂਰੇ ਮਾਮਲੇ ਤੇ। ਚੌਥਾ ਝੂਠ ਕੀ ਹੈ? आने वाले संसद के शीतकालीन सत्र में इस आशय का कोई बिल प्रस्तुत करने की केंद्र सरकार की कोई मंशा नहीं है। ਤੁਸੀਂ ਬਿਜ਼ਨਸ ਦੇ ਵਿੱਚ ਉਹਨੂੰ ਲਿਸਟਡ ਕਰ ਰਹੇ ਹੋ, ਤੁਸੀਂ ਉਹਦੇ ਤੇ ਲਿਖ ਰਹੇ ਹੋ for introduction, consideration and passing, ਔਰ ਉਸ ਤੋਂ ਬਾਅਦ ਤੁਸੀਂ ਇਹ ਕਹਿ ਰਹੇ ਹੋ ਕਿ ਫਿਲਹਾਲ ਕੋਈ ਮਨਸ਼ਾ ਨਹੀਂ ਹੈ। ਇਹ ਆਪਣੇ ਆਪ 'ਚ ਇੱਕ ਸਭ ਤੋਂ ਵੱਡਾ ਝੂਠ ਹੈ। ਪਹਿਲਾ ਤੇ ਚੌਥਾ ਝੂਠ ਮਿਲਦਾ, ਪਰ ਇਹਦੇ 'ਚ ਇੱਕ ਫਰਕ ਹੈ। ਫਰਕ ਕੀ ਹੈ? ਅਗਲੇ ਸੈਸ਼ਨ ਤੱਕ ਵੇਟ ਕੀਤੀ ਜਾਏਗੀ, ਉਦੋਂ ਤੱਕ ਕੀ ਸਟੇਕ ਹੋਲਡਰਸ। ਹੁਣ ਮੈਂ ਬਾਕੀ ਦੇ ਜੋ ਦੋ ਵਿਚਕਾਰਲੀਆਂ ਗੱਲਾਂ ਨੇ, ਮੈਂ ਹੁਣ ਉਹਦੇ ਤੇ ਆਨਾ। ਇਹ ਚੌਥਾ ਝੂਠ ਕਨਕਲੂਜਨ ਕਿਵੇਂ ਹੈ?
ਪਹਿਲਾਂ ਤੁਸੀਂ ਕਹਿਤਾ ਜੀ ਇਸ ਸੈਸ਼ਨ 'ਚ ਨਹੀਂ ਲੈ ਕੇ ਆ ਰਹੇ। ਦੂਜਾ ਤੁਸੀਂ ਕਹਿਤਾ ਚੰਡੀਗੜ੍ਹ ਪੰਜਾਬ ਦੇ ਔਰ ਹਰਿਆਣਾ ਦੇ ਹਿੱਤਾਂ ਨਾਲ ਕੋਈ ਇਹਦਾ ਤਾਂ ਟਕਰਾਅ ਨਹੀਂ ਹੋਏਗਾ। ਤੀਜਾ ਤੁਸੀਂ ਕਹਿਤਾ ਸਟੇਕ ਹੋਲਡਰਸ ਦੀ ਗੱਲ ਕਰਾਂਗੇ। ਯਾਨੀ ਕਿ ਇਹਨਾਂ ਤਿੰਨਾਂ ਨੂੰ ਜੇ ਮਿਲਾ ਲਓ, ਅਖੀਰਲੀ ਗੱਲ ਜਿਹੜੀ ਕਿ ਫਿਲਹਾਲ ਕੋਈ ਮਨਸ਼ਾ ਨਹੀਂ ਹੈ, ਯਾਨੀ ਕਿ ਉਹ ਸਾਰਾ ਕੁਝ ਕਰਨ ਤੋਂ ਬਾਅਦ ਕਿ ਤੁਸੀਂ ਸਟੇਕ ਹੋਲਡਰਸ ਨਾਲ ਗੱਲ ਕਰੋਗੇ, ਇੱਕ ਜਿਹੜੀ ਸਾਜ਼ਿਸ਼ ਹੈ ਕਿਤੇ ਨਾ ਕਿਤੇ ਜੋ ਪੰਜਾਬ ਦੇ ਲੋਕ ਲਗਾਤਾਰ ਇਸ ਗੱਲ ਨੂੰ ਕਹਿ ਰਹੇ ਹੈ, ਉਹ ਕਰੋਗੇ। ਫਿਰ ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰੋਗੇ ਜੀ? ਹਰਿਆਣੇ ਪੰਜਾਬ ਦੇ ਹਿੱਤ ਕਿੰਨੇ ਕੁ ਟਕਰਾਉਂਦੇ, ਕੈਡਰ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਲਗਾਤਾਰ ਚੱਲ ਰਹੀਆਂ ਨੇ, ਪੰਜਾਬ ਯੂਨੀਵਰਸਿਟੀ ਦਾ ਮਸਲਾ ਤੁਹਾਡੇ ਸਾਹਮਣੇ ਹੈ। ਸੋ ਇਹ ਚਾਰ ਝੂਠ ਜਿਹੜੇ ਨੇ ਸਭ ਤੋਂ ਵੱਡੇ, ਕਹਿ ਦਈਏ ਕਿ ਵੱਡੇ ਝੂਠ ਨੂੰ ਜਦੋਂ ਵਿਵਾਦ ਹੋ ਗਿਆ, ਜਦੋਂ ਰੌਲਾ ਪੈ ਗਿਆ, ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਦੂਜਾ, ਹੁਣ ਮੈਂ ਓਵਰਆਲਿੰਗ ਤੇ ਆਨਾ, ਅਖੀਰ 'ਚ ਜਿਹੜੀ ਗੱਲ ਕਰਨੀ ਚਾਹੁੰਦਾ ਉਹ ਇਹ ਕਿ ਆਖਿਰਕਾਰ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ ਹੈ? ਅੱਜ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਚੰਡੀਗੜ੍ਹ ਪੰਜਾਬ ਦਾ, ਉਹ ਇੱਕ ਲਾਈਨ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਹੈ ਜਦੋਂ ਤੋਂ ਯੂਨੀਵਰਸਿਟੀ ਵਾਲਾ ਮਸਲਾ ਉੱਠਿਆ ਹੈ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਜਦੋਂ ਸਾਡੇ ਮੁੱਖ ਮੰਤਰੀ ਨੇ ਆਪ ਹੀ ਕਹਿਤਾ ਸੀ ਜਦੋਂ ਹਰਿਆਣੇ ਦੇ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਚੰਡੀਗੜ੍ਹ 'ਚ ਮੰਗੀ ਕਿ ਸਾਨੂੰ ਵੀ ਦਿੱਤੀ ਜਾਏ, ਵਿਧਾਨ ਸਭਾ ਨੇ ਕਿਹੜਾ ਮਤਾ ਹੁਣ ਤੱਕ ਇਸ ਨੂੰ ਲੈ ਕੇ ਪਾਸ ਕਰਤਾ? ਅੱਜ ਤੇ ਸੈਸ਼ਨ ਵੀ ਚੱਲ ਰਿਹਾ ਨਾ ਅਨੰਦਪੁਰ ਸਾਹਿਬ 'ਚ, ਉਹਨੂੰ ਰੱਖੋ ਧਾਰਮਿਕ, ਪਰ ਅਨੰਦਪੁਰ ਸਾਹਿਬ ਦੇ ਮਤੇ ਦੀ ਮਰਿਆਦਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਰੱਖੋ, ਕਰੋ ਗੱਲ। ਸੋ ਕੀ ਇਹ ਗੱਲ ਜਿਹੜੀ ਲਗਾਤਾਰ ਕਹੀ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ, ਇਹ ਵਾਕਈ ਠੀਕ ਹੈ? ਔਰ ਇਸ ਪੂਰੇ ਮਸਲੇ ਦੇ ਕੰਡੇ ਤੇ ਦਰਅਸਲ ਕਾਂਗਰਸ ਨੇ ਬੀਜੇ ਹੈ। ਹੁਣ ਕਿਹੜੇ ਮੂੰਹ ਤੋਂ ਕਾਂਗਰਸ ਇਹ ਗੱਲ ਕਹਿ ਰਹੀ ਹੈ? ਜਾਂ ਕਹਿ ਲਓ ਕਿ ਕਾਂਗਰਸ ਨੂੰ ਅਗਲੀ 27 ਦੀ ਸਿਆਸਤ ਦਾ ਰਾਹ ਨਜ਼ਰ ਆ ਗਿਆ ਇਹਦੇ ਚੋਂ। ਜੇ ਕਾਂਗਰਸ ਪਾਰਟੀ ਦੀ ਪੁਰਾਣੀ ਲੀਡਰਸ਼ਿਪ ਚਾਹੁੰਦੀ ਤੇ ਇਹ ਮਸਲਾ ਹੱਲ ਹੋ ਜਾਂਦਾ ਸੀ। ਅੱਜ ਇਹ ਜੇ ਵਿਵਾਦ ਹੈ ਤੇ ਉਹ ਕਾਂਗਰਸ ਕਰਕੇ ਹੈ, ਪਰ ਕਾਂਗਰਸ ਦੇ ਲੀਡਰ ਅੱਜ ਇਹਦੇ ਤੇ ਸਿਆਸਤ ਕਰ ਰਹੇ, ਚਿੱਠੀਆਂ ਲਿਖਾਂਗੇ, ਅਸੀਂ ਜਾਵਾਂਗੇ, ਮੁਲਾਕਾਤ ਕਰਾਂਗੇ। ਜਿਹੜੇ ਸ਼ਖਸ ਕਰਕੇ ਅੱਜ ਇਹ ਕੰਡੇ ਹੈਗੇ ਆ, ਉਹਦੀਆਂ ਟੀ-ਸ਼ਰਟਾਂ ਤੇ ਤੁਸੀਂ ਪਾ ਕੇ ਉਹਨੂੰ ਮਾਂ ਕਹਿੰਦੇ ਹੋ, ਫਿਰ ਕਿਹੜੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਹੋ ਤੁਸੀਂ? ਸੋ ਮਸਲਾ ਬਹੁਤ ਗੰਭੀਰ ਹੈ। ਮੈਂ ਇਸੇ ਕਰਕੇ ਚਾਰ ਝੂਠ ਤੁਹਾਡੇ ਸਾਹਮਣੇ ਰੱਖਣੇ ਸੀ। ਸਤਰਕ ਰਹੋ, ਕਹਿ ਲਓ ਕਿ ਸੈਂਟਰ ਦੀ ਸਰਕਾਰ ਪੰਜਾਬ ਦੇ ਪਿਛਲੇ ਕੁਝ ਤੁਸੀਂ ਇੱਕ ਸਾਲ 'ਚ ਦੇਖੋ ਕਿ ਕਈ ਮਸਲੇ ਅਜਿਹੇ ਚੱਕ ਕੇ, ਯੂਨੀਵਰਸਿਟੀ ਵਾਲਾ ਹੋ ਗਿਆ, ਕੈਡਰ ਵਾਲਾ ਹੋ ਗਿਆ, ਬੀਬੀਐਮਬੀ ਵਾਲਾ ਹੋ ਗਿਆ, ਪਾਣੀਆਂ ਵਾਲਾ ਹੋ ਗਿਆ, ਹੁਣ ਆਹ ਹੋ ਗਿਆ, ਇਹ ਸਾਡੀ ਟੈਸਟਿੰਗ ਕਰ ਰਹੀ ਹੈ। ਉਹ ਜਿਵੇਂ ਕਹਿੰਦੇ ਨਾ ਕਿ ਟੋਬੇ 'ਚ ਪੱਥਰ ਮਾਰ ਕੇ ਵੇਖੋ ਗਹਿਰਾਈ ਕਿੰਨੀ ਹੈ, ਉਹ ਚੈੱਕ ਕਰਦੀ ਹੈ। ਔਰ ਜੇ ਉਹ ਚੈੱਕ ਹੋ ਰਹੀ ਹੈ, ਸਭ ਤੋਂ ਵੱਡਾ ਗੰਭੀਰ ਮਸਲਾ ਹੈ। ਜਾਗ ਜਾਓ ਪੰਜਾਬੀਓ, ਜਾਗ ਜਾਓ, ਨਹੀਂ ਤੇ ਹਾਲਾਤ ਮਾੜੇ ਹੋਣਗੇ। ਔਰ ਜੋ ਹਾਲਾਤ ਇਸ ਵੇਲੇ ਬਣ ਰਹੇ ਹੈ, ਉਹ ਪੰਜਾਬੀਆਂ ਨੂੰ ਸੋਚਣਾ ਪਏਗਾ ਕਿ ਕਿਹੜੇ ਪਾਸੇ ਲੈ ਕੇ ਜਾਣੇ। ਪਰ ਇਹ ਕੇਂਦਰ ਸਰਕਾਰ ਦਾ ਇੱਕ ਝੂਠ ਨਹੀਂ, ਦੋ ਝੂਠ ਨਹੀਂ, ਚਾਰ ਝੂਠ ਮੈਂ ਤੁਹਾਡੇ ਸਾਹਮਣੇ ਰੱਖੇ ਹੈ। ਚਿੱਠੀਆਂ ਰਾਹੀਂ ਆਪ ਦੇ ਕਾਗਜ਼ਾਂ 'ਚ ਹੀ ਘਿਰ ਰਹੀ ਹੈ। ਮਨਸ਼ਾ ਕਲੀਅਰ ਨਹੀਂ ਹੈ, ਮਨਸ਼ਾ ਤੇ ਸਾਫ਼ ਨਜ਼ਰ ਆ ਰਹੀ ਹੈ। ਬਾਰ-ਬਾਰ ਭਾਵੇਂ ਕਹਿ ਦੇਣ ਕਿ ਫਿਲਹਾਲ ਮਨਸ਼ਾ ਨਹੀਂ ਹੈ, ਫਿਲਹਾਲ ਮਨਸ਼ਾ ਨਹੀਂ ਹੈ, ਪਰ ਜਨਾਬ ਮਨਸ਼ਾ ਤੇ ਤੁਹਾਡੀ ਠੀਕ ਨਹੀਂ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।